ਹਾਂਜੀ, ਪਾਣੀ ਦੀਆਂ ਬੋਰੀਆਂ, ਕੈਨੀਆਂ ਜਿਹੜੀਆਂ ਵਾ, ਸਾਰੇ ਜੋ ਵੀ ਅੱਥਰੂ ਗੈਸ ਦਾ ਗੋਲਾ ਡਿੱਗਦਾ ਉੱਤੇ ਸੁੱਟਦੇ ਆ।
ਹੁਣ ਪਹਿਲਾ ਐਕਸ਼ਨ ਦੇਖਣ ਨੂੰ ਮਿਲਿਆ ਹਰਿਆਣਾ ਫੋਰਸ ਵੱਲੋਂ, ਹੁਣ ਅਗਲੀ ਰਣਨੀਤੀ ਕੀ ਹੋਗੀ?
ਅਗਰ ਰਣਨੀਤੀ ਜਿਹੜੀ ਸੀ, ਸ਼ਾਂਤਮਈ ਚੱਲ ਰਹੇ ਆ। ਹਰਿਆਣਾ ਪੁਲਿਸ ਨੇ ਅਟੈਕ ਕੀਤਾ ਹੈ। ਇਧਰੋਂ ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਕਿਸੇ ਕੁਝ ਨਹੀਂ ਕਿਹਾ।
ਇਸ ਤੋਂ ਪਹਿਲਾਂ ਹਰਿਆਣਾ ਫੋਰਸ ਨੇ ਚੇਤਾਵਨੀ ਵੀ ਦਿੱਤੀ ਸੀ ਵੀ ਜੇਕਰ ਤੁਸੀਂ ਸੀਮਾ ਰੇਖਾ ਕ੍ਰਾਸ ਕਰੋਗੇ ਤਾਂ ਐਕਸ਼ਨ ਲਿਆ ਜਾਊਗਾ। ਕਿਤੇ ਨਾ ਕਿਤੇ
ਸਰ ਜੀ, ਅਸੀਂ ਸੀਮਾ ਰੇਖਾ ਨਹੀਂ ਕ੍ਰਾਸ ਕੀਤੀ। ਸੀਮਾ ਰੇਖਾ ਉਰਲੇ ਬੰਨੇ ਰਹੇ ਆ ਸਾਰੇ, ਸਾਰੇ ਟੋਟਲ ਦੇ ਟੋਟਲ ਇੱਧਰ ਰਹੇ ਆ।
ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ
ਜਾਣ ਬੁੱਝ ਕੇ ਉਹਨਾਂ ਨੇ ਭੀੜ
ਜਾਣ ਬੁੱਝ ਕੇ ਮਾੜਾ ਅਕਸ ਪਾਉਣ ਦਾ ਖਾਤਰ ਕਰਿਆ ਸਾਰਾ ਕੁਝ।
ਜਾਣ ਬੁੱਝ ਕੇ ਭੀੜ ਨੂੰ ਪਿੱਛੇ ਹਟਾਉਣ ਦਾ ਕਰਕੇ ਉਹਨਾਂ ਨੇ ਮਿਰਚਾਂ Spray ਕੀਤੀ ਆ।
ਮਿਰਚਾਂ ਦਾ
ਸਾਡੇ ਚਿਹਰੇ ਸਾਫ਼ ਦੇਖਦੇ ਤੇ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਵੀ ਚਲਾਏ ਆ।
ਅੱਥਰੂ ਗੈਸ ਦੇ ਗੋਲੇ, ਮਿਰਚਾਂ ਦੀ Spray ਕੀਤੀ ਗਈ
ਹਾਂ
ਬਿਲਕੁਲ, ਆਂਸੂ ਅਥਰੂ ਗੈਸ ਛੱਡੀ ਗਈ ਹੈ ਤੇ ਮਿਰਚਾਂ ਦੇ ਗੋਲੇ ਵੀ ਛੱਡੇ ਗਏ ਨੇ, ਇਹਨਾਂ ਵੱਲੋਂ ਦੱਸਿਆ ਜਾ ਰਿਹਾ।
ਆ।
ਫਿਲਹਾਲ ਜਿਹੜੀ ਸਥਿਤੀ ਹੈਗੀ ਖਨੌਰੀ ਬਾਰਡਰ ਤੁਸੀਂ ਦੇਖ ਸਕਦੇ ਹੋ, ਜਿਹੜਾ ਕਾਫਲਾ ਹੈਗਾ ਕਿਸਾਨ ਵੀਰਾਂ ਦਾ ਇੱਕ ਵਾਰ ਤਾਂ ਤਿੱਤਰ ਬਿੱਤਰ ਜ਼ਰੂਰ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਬਣੇ ਰਹੋ ਪਲ ਪਲ ਦੀ ਅਪਡੇਟ ਲਈ। ਮੈਂ ਮੇਰੇ ਸਹਿਯੋਗੀ ਰਾਕੇਸ਼ ਨਾਲ ਰਾਜੂ ਸ਼ਰਮਾ, Daily Post Punjabi.
ਹਾਂਜੀ, ਪਾਣੀ ਦੀਆਂ ਬੋਰੀਆਂ, ਕੈਨੀਆਂ ਜਿਹੜੀਆਂ ਵਾ, ਸਾਰੇ ਜੋ ਵੀ ਅੱਥਰੂ ਗੈਸ ਦਾ ਗੋਲਾ ਡਿੱਗਦਾ ਉੱਤੇ ਸੁੱਟਦੇ ਆ।
ਹੁਣ ਪਹਿਲਾ ਐਕਸ਼ਨ ਦੇਖਣ ਨੂੰ ਮਿਲਿਆ ਹਰਿਆਣਾ ਫੋਰਸ ਵੱਲੋਂ, ਹੁਣ ਅਗਲੀ ਰਣਨੀਤੀ ਕੀ ਹੋਗੀ?
ਅਗਰ ਰਣਨੀਤੀ ਜਿਹੜੀ ਸੀ, ਸ਼ਾਂਤਮਈ ਚੱਲ ਰਹੇ ਆ। ਹਰਿਆਣਾ ਪੁਲਿਸ ਨੇ ਅਟੈਕ ਕੀਤਾ ਹੈ। ਇਧਰੋਂ ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਕਿਸੇ ਕੁਝ ਨਹੀਂ ਕਿਹਾ।
ਇਸ ਤੋਂ ਪਹਿਲਾਂ ਹਰਿਆਣਾ ਫੋਰਸ ਨੇ ਚੇਤਾਵਨੀ ਵੀ ਦਿੱਤੀ ਸੀ ਵੀ ਜੇਕਰ ਤੁਸੀਂ ਸੀਮਾ ਰੇਖਾ ਕ੍ਰਾਸ ਕਰੋਗੇ ਤਾਂ ਐਕਸ਼ਨ ਲਿਆ ਜਾਊਗਾ। ਕਿਤੇ ਨਾ ਕਿਤੇ
ਸਰ ਜੀ, ਅਸੀਂ ਸੀਮਾ ਰੇਖਾ ਨਹੀਂ ਕ੍ਰਾਸ ਕੀਤੀ। ਸੀਮਾ ਰੇਖਾ ਉਰਲੇ ਬੰਨੇ ਰਹੇ ਆ ਸਾਰੇ, ਸਾਰੇ ਟੋਟਲ ਦੇ ਟੋਟਲ ਇੱਧਰ ਰਹੇ ਆ।
ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ
ਜਾਣ ਬੁੱਝ ਕੇ ਉਹਨਾਂ ਨੇ ਭੀੜ
ਜਾਣ ਬੁੱਝ ਕੇ ਮਾੜਾ ਅਕਸ ਪਾਉਣ ਦਾ ਖਾਤਰ ਕਰਿਆ ਸਾਰਾ ਕੁਝ।
ਜਾਣ ਬੁੱਝ ਕੇ ਭੀੜ ਨੂੰ ਪਿੱਛੇ ਹਟਾਉਣ ਦਾ ਕਰਕੇ ਉਹਨਾਂ ਨੇ ਮਿਰਚਾਂ Spray ਕੀਤੀ ਆ।
ਮਿਰਚਾਂ ਦਾ
ਸਾਡੇ ਚਿਹਰੇ ਸਾਫ਼ ਦੇਖਦੇ ਤੇ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਵੀ ਚਲਾਏ ਆ।
ਅੱਥਰੂ ਗੈਸ ਦੇ ਗੋਲੇ, ਮਿਰਚਾਂ ਦੀ Spray ਕੀਤੀ ਗਈ
ਹਾਂ
ਬਿਲਕੁਲ, ਆਂਸੂ ਅਥਰੂ ਗੈਸ ਛੱਡੀ ਗਈ ਹੈ ਤੇ ਮਿਰਚਾਂ ਦੇ ਗੋਲੇ ਵੀ ਛੱਡੇ ਗਏ ਨੇ, ਇਹਨਾਂ ਵੱਲੋਂ ਦੱਸਿਆ ਜਾ ਰਿਹਾ।
ਆ।
ਫਿਲਹਾਲ ਜਿਹੜੀ ਸਥਿਤੀ ਹੈਗੀ ਖਨੌਰੀ ਬਾਰਡਰ ਤੁਸੀਂ ਦੇਖ ਸਕਦੇ ਹੋ, ਜਿਹੜਾ ਕਾਫਲਾ ਹੈਗਾ ਕਿਸਾਨ ਵੀਰਾਂ ਦਾ ਇੱਕ ਵਾਰ ਤਾਂ ਤਿੱਤਰ ਬਿੱਤਰ ਜ਼ਰੂਰ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ। ਬਣੇ ਰਹੋ ਪਲ ਪਲ ਦੀ ਅਪਡੇਟ ਲਈ। ਮੈਂ ਮੇਰੇ ਸਹਿਯੋਗੀ ਰਾਕੇਸ਼ ਨਾਲ ਰਾਜੂ ਸ਼ਰਮਾ, Daily Post Punjabi.
ਹਾਂਜੀ, ਪਾਣੀ ਦੀਆਂ ਬੋਰੀਆਂ, ਕੈਨੀਆਂ ਜਿਹੜੀਆਂ ਵਾ, ਸਾਰੇ ਜੋ ਵੀ ਅੱਥਰੂ ਗੈਸ ਦਾ ਗੋਲਾ ਡਿੱਗਦਾ ਉੱਤੇ ਸੁੱਟਦੇ ਆ।
ਹੁਣ ਪਹਿਲਾ ਐਕਸ਼ਨ ਦੇਖਣ ਨੂੰ ਮਿਲਿਆ ਹਰਿਆਣਾ ਫੋਰਸ ਵੱਲੋਂ, ਹੁਣ ਅਗਲੀ ਰਣਨੀਤੀ ਕੀ ਹੋਗੀ?
ਅਗਰ ਰਣਨੀਤੀ ਜਿਹੜੀ ਸੀ, ਸ਼ਾਂਤਮਈ ਚੱਲ ਰਹੇ ਆ। ਹਰਿਆਣਾ ਪੁਲਿਸ ਨੇ ਅਟੈਕ ਕੀਤਾ ਹੈ। ਇਧਰੋਂ ਪੰਜਾਬ ਦੇ ਕਿਸਾਨਾਂ ਨੇ, ਹਰਿਆਣੇ ਦੇ ਕਿਸਾਨਾਂ ਨੇ ਕਿਸੇ ਕੁਝ ਨਹੀਂ ਕਿਹਾ।
ਇਸ ਤੋਂ ਪਹਿਲਾਂ ਹਰਿਆਣਾ ਫੋਰਸ ਨੇ ਚੇਤਾਵਨੀ ਵੀ ਦਿੱਤੀ ਸੀ ਵੀ ਜੇਕਰ ਤੁਸੀਂ ਸੀਮਾ ਰੇਖਾ ਕ੍ਰਾਸ ਕਰੋਗੇ ਤਾਂ ਐਕਸ਼ਨ ਲਿਆ ਜਾਊਗਾ। ਕਿਤੇ ਨਾ ਕਿਤੇ
ਸਰ ਜੀ, ਅਸੀਂ ਸੀਮਾ ਰੇਖਾ ਨਹੀਂ ਕ੍ਰਾਸ ਕੀਤੀ। ਸੀਮਾ ਰੇਖਾ ਉਰਲੇ ਬੰਨੇ ਰਹੇ ਆ ਸਾਰੇ, ਸਾਰੇ ਟੋਟਲ ਦੇ ਟੋਟਲ ਇੱਧਰ ਰਹੇ ਆ।
ਸ਼ਾਂਤਮਈ ਬੈਠੇ ਕਿਸਾਨਾਂ ਦੇ ਉੱਤੇ
ਜਾਣ ਬੁੱਝ ਕੇ ਉਹਨਾਂ ਨੇ ਭੀੜ
ਜਾਣ ਬੁੱਝ ਕੇ ਮਾੜਾ ਅਕਸ ਪਾਉਣ ਦਾ ਖਾਤਰ ਕਰਿਆ ਸਾਰਾ ਕੁਝ।
ਜਾਣ ਬੁੱਝ ਕੇ ਭੀੜ ਨੂੰ ਪਿੱਛੇ ਹਟਾਉਣ ਦਾ ਕਰਕੇ ਉਹਨਾਂ ਨੇ ਮਿਰਚਾਂ Spray ਕੀਤੀ ਆ।
ਮਿਰਚਾਂ ਦਾ
ਸਾਡੇ ਚਿਹਰੇ ਸਾਫ਼ ਦੇਖਦੇ ਤੇ ਉਹਨਾਂ ਨੇ ਆਂਸੂ ਗੈਸ ਦੇ ਗੋਲੇ ਵੀ ਚਲਾਏ ਆ।
ਅੱਥਰੂ ਗੈਸ ਦੇ ਗੋਲੇ, ਮਿਰਚਾਂ ਦੀ Spray ਕੀਤੀ ਗਈ
ਹਾਂ।
ਬਿਲਕੁਲ, ਆਂਸੂ ਅਥਰੂ ਗੈਸ ਛੱਡੀ ਗਈ ਹੈ ਤੇ ਮਿਰਚਾਂ ਦੇ ਗੋਲੇ ਵੀ ਛੱਡੇ ਗਏ ਨੇ, ਇਹਨਾਂ ਵੱਲੋਂ ਦੱਸਿਆ ਜਾ ਰਿਹਾ।
ਆ।
ਫਿਲਹਾਲ ਜਿਹੜੀ ਸਥਿਤੀ ਹੈਗੀ ਖਨੌਰੀ ਬਾਰਡਰ ਤੁਸੀਂ ਦੇਖ ਸਕਦੇ ਹੋ, ਜਿਹੜਾ ਕਾਫਲਾ ਹੈਗਾ ਕਿਸਾਨ ਵੀਰਾਂ ਦਾ ਇੱਕ ਵਾਰ ਤਾਂ ਤਿੱਤਰ ਬਿੱਤਰ ਜ਼ਰੂਰ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ, ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ।
ਬਣੇ ਰਹੋ ਪਲ ਪਲ ਦੀ ਅਪਡੇਟ ਲਈ। ਮੈਂ ਮੇਰੇ ਸਹਿਯੋਗੀ ਰਾਕੇਸ਼ ਨਾਲ ਰਾਜੂ ਸ਼ਰਮਾ, Daily Post Punjabi.